ਪਾਰਟੀ ਨੇ ਜ਼ਿੰਮੇਵਾਰੀ ਲਈ ਹੈ, ਅਰਵਿੰਦ ਕੇਜਰੀਵਾਲ ਸਾਹਿਬ ਸੰਦੀਪ ਪਾਠਕ ਮਨੀਸ਼ ਸਿਸੋਦੀਆ, ਭਗਵੰਤ ਮਾਨ ਸਾਹਿਬ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ।
ਜੀ, ਜੀ,
ਜਿਹੜੀ ਜ਼ਿੰਮੇਵਾਰੀ ਲਈ ਹੈ, ਉਹ ਵ- ਵਧੀਆ ਤਰੀਕੇ ਨਾਲ ਸ਼ਹਿਰ 'ਚ ਵਧੀਆ ਤਰੀਕੇ ਨਾਲ ਨਿਭਾਵਾਂਗੇ।
ਜੀ। ਉਹ ਕਿੱਥੇ?
ਉਹ ਸਾਰੇ ਆਪਣੇ ਨਾਲ ਸੀਗੇ ਔਰ ਆਪਣੇ ਨਾਲ ਚੱਲਣਗੇ।
ਜੀ।
ਮੈਨੂੰ ਬਾਰਾਂ ਸਾਲ ਹੋ ਗਏ ਪਾਰਟੀ ਦੇ ਵਿੱਚ ਸਾਰੇ ਪੁਰਾਣੇ ਨਵੇਂ ਵਲੰਟੀਅਰ ਜਿਹੜੇ ਆ, ਅਸੀਂ ਨਾਲ ਲੈ ਕੇ ਚੱਲਾਂਗੇ ਔਰ ਸਤਾਈ ਦੀ ਅਸੀਂ ਅੱਜ ਹੀ ਅੱਜ ਤੋਂ ਹੀ ਤੁਹਾਨੂੰ ਦੱਸ ਰਹੇ ਹਾਂ, ਬਹੁਤ ਵਧੀਆ ਕੰਮ ਕਰਾਂਗੇ।
ਜੀ। ਜੀ।
ਜੋ ਲੋਕਾਂ ਨੇ ਸੋਚਿਆ ਹੋਇਆ, ਉਹ ਤੋਂ ਵਧੀਆ ਕੰਮ ਕਰਾਂਗੇ।
ਥੋੜੀ ਖੁਸ਼ੀ ਹੈ ਔਰ ਜਿਹੜੀ ਪਹਿਲੀ ਖੁਸ਼ੀ ਉਹ ਇਸ ਗੱਲ ਦੀ ਹੈ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਸ਼ੁਰੂ ਤੋਂ ਜਦੋਂ ਵੀ ਤੁਸੀਂ ਕਵਰੇਜ ਕਰਦੇ ਰਹੇ ਹੋ, ਕਿਹੜੀ ਜਗ੍ਹਾ ਜਿੱਥੇ ਇਹ ਲੋਕ ਖੜੇ ਨਹੀਂ ਸੀ ਹੁੰਦੇ, ਉਹਨਾਂ ਲੋਕਾਂ ਨੂੰ ਇੰਨਾ ਉੱਚ ਅਹੁਦਿਆਂ ਦੇ ਉੱਤੇ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਜਿਹਨਾਂ ਅਮਨ ਅਰੋੜਾ ਜੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਸਭ ਨੇ ਇਹਨਾਂ ਅਹੁਦਿਆਂ ਦੇ ਉੱਤੇ ਬਿਠਾਇਆ। ਔਰ ਸਾਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਉਹ ਲੋਕ ਨੇ ਜਿਹੜੇ ਪਟਿਆਲੇ ਦੀ ਹਰ ਗਲੀ ਨੂੰ ਜਾਣਦੇ ਨੇ ਔਰ ਪਟਿਆਲੇ ਦੀ ਹਰ ਗਲੀ ਦੀ ਸਮੱਸਿਆ ਨੂੰ ਸਮਝਦੇ ਨੇ। ਤੇ ਪਟਿਆਲਾ ਅ, ਜਿਹੜਾ ਕਿ ਸ਼ਾਹੀ ਸ਼ਹਿਰ ਮੰਨਿਆ ਜਾਂਦਾ, ਸ਼ਾਹੀ ਇਸ ਕਰਕੇ ਨਹੀਂ ਕਿ ਉਹ ਰਾਜਿਆਂ ਕਰਕੇ ਆ, ਬਲਕਿ ਇੱਥੋਂ ਦੇ ਜਿਹੜੇ ਲੋਕ ਨੇ ਉਹ ਸੁਭਾਅ ਪੱਖੋਂ ਸ਼ਾਹੀ ਨੇ ਤੇ ਉਹਨਾਂ ਦੀਆਂ ਜੋ ਵੀ ਭਾਵਨਾਵਾਂ ਨੇ, ਉਹਨਾਂ ਨੂੰ ਇਹ ਅੱਗੇ ਲੈ ਕੇ ਜਾਣਗੇ ਔਰ ਪਟਿਆਲੇ ਨੂੰ ਪੰਜਾਬ ਦਾ ਹੀ ਨਹੀਂ ਬਲਕਿ ਮੁਲਕ ਦਾ ਇੱਕ ਬਿਹਤਰੀਨ ਸ਼ਹਿਰ ਉਹਦੇ ਵਜੋਂ ਵਿਕਸਿਤ।
ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਪਟਿਆਲਾ ਦੇ ਵਿੱਚ ਬਣ ਚੁੱਕਾ ਹੈ। ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ।